ਸ਼ੰਭੂ ਰੇਲਵੇ ਟਰੈਕ ਤੋਂ ਧਰਨਾ ਖਤਮ ਕਰਨ ਦਾ ਐਲਾਨ ਕੀਤਾ ਗਿਆ ਹੈ। ਅੱਜ ਹੀ ਰੇਲਵੇ ਟਰੈਕ ਖਾਲੀ ਕਰਨਗੇ ਕਿਸਾਨ। ਦੱਸਦੇ ਕਿ ਸ਼ੰਭੂ ਤੇ ਸ਼ੰਭੂ ਦੇ ਵਿੱਚ ਸੜਕ ਦੇ ਜਾਰੀ ਰਹੇਗਾ ਕਿਸਾਨਾਂ ਦਾ ਧਰਨਾ ਪ੍ਰਦਰਸ਼ਨ। ਸਤਰਾਂ ਅਪ੍ਰੈਲ ਤੋਂ ਸ਼ੰਭੂ ਟਰੈਕ ਤੇ ਜਿਹੜੇ ਕਿਸਾਨ ਨੇ ਉਹ ਬੈਠੇ ਹੋਏ ਸਨ ਤੇ ਬਾਈ ਮਈ ਨੂੰ ਵੱਡਾ ਇਕੱਠ ਕਰਾਂਗੇ ਕਿਸਾਨਾਂ ਦੇ ਵੱਲੋਂ ਕਿਹਾ ਗਿਆ ਹੈ। ਬੀਜੇਪੀ ਲੀਡਰਾਂ ਦੇ ਘਰਾਂ ਦਾ ਵੀ ਘਿਰਾਓ ਕੀਤਾ ਜਾਵੇਗਾ, ਕਿਸਾਨਾਂ ਨੇ ਕਿਹਾ ਹੈ। ਤੇ ਬਾਈ ਮਈ ਨੂੰ ਵੱਡਾ ਇਕੱਠ ਜਿਹੜਾ ਹੈ ਕਰਨ ਦਾ ਐਲਾਨ ਕੀਤਾ ਗਿਆ ਹੈ ਕਿਸਾਨਾਂ ਦੇ ਵੱਲੋਂ। ਉਹਨਾਂ ਕਿਹਾ ਹੈ ਸ਼ੰਭੂ ਰੇਲਵੇ ਟਰੈਕ ਤੋਂ ਧਰਨਾ ਖਤਮ ਕਰ ਰਹੇ ਹਾਂ, ਪਰ ਸੜਕ ਤੇ ਧਰਨਾ ਜਾਰੀ ਰਹੇਗਾ। ਅੱਜ ਹੀ ਰੇਲਵੇ ਟਰੈਕ ਖਾਲੀ ਕਰ ਦੇਣਗੇ ਕਿਸਾਨ, ਉਹਨਾਂ ਦੇ ਵੱਲੋਂ ਕਿਹਾ ਗਿਆ। ਇਸ ਦੇ ਨਾਲ ਹੀ ਉਹਨਾਂ ਕਿਹਾ ਕਿ ਬਾਈ ਮਈ ਨੂੰ ਜਿਹੜਾ ਹੈ ਇੱਕ ਵੱਡਾ ਇਕੱਠ ਕੀਤਾ ਜਾਵੇਗਾ। ਇਸ ਦੇ ਨਾਲ ਹੀ ਬੀਜੇਪੀ ਦੇ ਜਿਹੜੇ ਆਗੂਆਂ ਨੇ ਉਹਨਾਂ ਦੇ ਘਰਾਂ ਦਾ ਵੀ ਘੇਰਾਓ ਕੀਤਾ ਜਾਵੇਗਾ। ਸਤਰਾਂ ਅਪ੍ਰੈਲ ਤੋਂ ਸ਼ੰਭੂ ਬਾਰਡਰ ਦੇ ਟਰੈਕ ਤੇ ਬੈਠੇ ਹੋਏ ਨੇ ਤੇ ਬਾਈ ਮਈ ਨੂੰ ਵੱਡੇ ਇਕੱਠ ਕਰਨਗੇ ਕਿਸਾਨ।
ਸੋ ਅਸੀਂ ਖੜੇ ਹਾਂ ਪੰਜਾਬ ਹਰਿਦੁਆਰ ਰੰਬੂ ਸ਼ੰਭੂ ਰੇਲਵੇ ਸਟੇਸ਼ਨ ਤੇ, ਜਿੱਥੇ ਕਿਸਾਨਾਂ ਵੱਲੋਂ ਪਿਛਲੇ ਇੱਕ ਮਹੀਨੇ ਤੋਂ ਵੱਧ ਸਮਾਂ ਹੋ ਗਿਆ ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦਿੱਤਾ ਹੋਇਆ ਸੀ। ਤੁਸੀਂ ਦੇਖ ਸਕਦੇ ਹੋ ਕਿ ਅੱਜ ਰੇਲਵੇ ਸਟੇਸ਼ਨ ਤੋਂ ਇੱਥੋਂ ਧਰਨਾ ਚੁੱਕਿਆ ਜਾਣਾ, ਕਿਉਂਕਿ ਲੰਮੇ ਸਮੇਂ ਤੋਂ ਜਿੱਥੇ ਆਮ ਲੋਕਾਂ ਨੂੰ ਵੀ ਸਮੱਸਿਆ ਦਾ ਸਾਹਮਣਾ ਕਰਨਾ ਪੈਂਦਾ ਸੀ, ਉੱਥੇ ਕਿਸਾਨ ਵੀ ਕਿਤੇ ਨਾ ਕਿਤੇ ਮਜਬੂਰ ਸਨ, ਆਪਣੀ ਮੰਗਾਂ ਨੂੰ ਲੈ ਕੇ ਧਰਨਾ ਦੇ ਰਹੇ ਸਨ। ਕਿਸਾਨ ਆਗੂ ਮੌਜੂਦ ਨੇ, ਕੀ ਕਹਿਣਾ ਚਾਹੁੰਦੇ ਹੋ ਜੀ ਅੱਜ ਜਿਹੜੀ ਪ੍ਰੈਸ ਕਾਨਫਰੰਸ ਕੀਤੀ ਗਈ ਆਗੂਆਂ ਵੱਲੋਂ, ਜਿਹੜਾ ਅੱਜ ਇੱਥੋਂ ਧਰਨਾ ਸਮਾਪਤ ਕੀਤਾ ਜਾਣਾ?
ਦੇਖੋ ਜੀ, ਇੱਥੇ ਜਿਹੜਾ ਜਿਹੜਾ ਧਰਨਾ ਲੱਗਿਆ ਸੀਗਾ ਪ੍ਰਬੰਧਾਂ ਨੂੰ ਲੈ ਕੇ ਤੇ ਜਿਹੜਾ ਵੀ ਜਿਹੜੇ ਸਾਡੇ ਤਿੰਨ ਨੌਜਵਾਨ ਕਿਸਾਨ ਸੀ ਉਹਨਾਂ ਨੂੰ ਲੈ ਕੇ, ਜਿਹੜੇ ਬਿਨਾਂ ਵਜ੍ਹਾ ਤੋਂ ਜਿਹੜੇ ਉਹਨਾਂ ਦੇ ਉੱਤੇ ਤਿੰਨ ਸੌ ਸੱਤ ਦੇ ਪਰਚੇ ਜਿਹੜੇ ਦਰਜ ਕੀਤੇ ਆ, ਪਰ ਉਹਨਾਂ ਬਾਰੇ ਕੁਝ ਜਿਹੜੇ ਹੈਗੇ ਪ੍ਰਬੰਧ ਦੇ ਟਰਾਂਸਫਾਰਮ ਜਿਹੜੇ ਦੋ ਚਾਰ ਤਿੰਨ ਨੇ ਉਹ ਆ ਵੀ ਗਏ। ਪ੍ਰਬੰਧਾਂ ਬਾਰੇ ਕੁਝ ਖਾਮੀਆਂ ਨੇ ਜਿਹੜੀਆਂ ਉਹ ਗੱਲਾਂ ਬਾਤਾਂ ਚੱਲ ਵੀ ਰਹੀਆਂ ਤੇ ਪ੍ਰਸ਼ਾਸਨ ਦੇ ਨਾਲ ਪਰਸੋਂ ਸਾਡੇ ਆਗੂਆਂ ਦੀ ਮੀਟਿੰਗ ਵੀ ਹੋਈ ਸੀ ਪ੍ਰਬੰਧਾਂ ਦੇ ਸੰਬੰਧ ਦੇ ਵਿੱਚ। ਜੋ ਬਾਈ ਤਰੀਕ ਨੂੰ ਜਿਹੜਾ ਵੱਡਾ ਇਕੱਠ ਕਰਨਾ ਹੈ ਉਸ ਪ੍ਰਬੰਧ ਦੇ ਉੱਤੇ ਵੀ ਹੋਈ ਸੀ ਵੀ ਜਿਹੜੀ ਟ੍ਰੈਫਿਕ ਹੈ, ਜਿਹੜੀ ਆਮ ਜਨਤਾ ਦੀ ਟ੍ਰੈਫਿਕ ਹੈ, ਵੀ ਉਹ ਜਿੱਥੋਂ ਸਾਡੇ ਜਿਹੜੇ ਵਹੀਕਲ ਆਉਣਗੇ ਵੀ ਉਹਨਾਂ ਤੋਂ ਪਾਸੇ ਕੀਤੀ ਜਾਵੇ। ਇੱਥੇ ਜਿਹੜਾ ਹੈਗਾ ਵੀ ਰਾਜਪੁਰੇ ਜਿਹੜੀ ਪ੍ਰਸ਼ਾਸਨ ਦੇ ਨਾਲ ਮੀਟਿੰਗ ਹੋਈ ਸੀ। ਜਿੱਥੋਂ ਤੱਕ ਇੱਥੋਂ ਦਾ ਸੰਬੰਧ ਹੈ, ਇਹ ਜਿਹੜਾ ਹੈਗਾ ਕੋਈ ਮੁਲਤਵੀ ਨਹੀਂ, ਮੰਗਾਂ ਉਹੀ ਨੇ, ਮੰਗਾਂ ਸਾਡੀਆਂ ਜਾਰੀ ਰਹਿਣਗੀਆਂ। ਤੇ ਜਿਹੜਾ ਹੈਗਾ ਵੀ ਇਸ ਜਿਹੜਾ ਘੋਲ ਦੀ ਜਿਹੜੀ ਆ ਸਾਡੇ ਲੀਡਰ ਆ ਕੇ ਆ ਜਿਹੜੀ ਉਹ ਇੱਥੇ ਤੁਹਾਨੂੰ ਐਲਾਨ ਕਰਨਗੇ ਵੀ ਇਹਦੀ ਜਿਹੜੀ ਰੂਪਰੇਖਾ ਅਗਲੀ ਕੀ ਹੋਵੇਗੀ, ਠੀਕ ਹੈ ਨਾ ਜੀ। ਉਸ ਤੋਂ ਬਾਅਦ ਜੋ ਵੀ ਜਿਹੜਾ ਅਗਲਾ ਪ੍ਰੋਗਰਾਮ ਹੋਊਗਾ ਉਹ ਬਾਈ ਤਰੀਕ ਦੇ ਉੱਤੇ ਜਿਹੜਾ ਐਲਾਨ ਕੀਤਾ ਜਾਊਗਾ। ਆਉਣ ਵਾਲੇ ਦਿਨਾਂ ਦੇ ਵਿੱਚ ਜਿਹੜਾ ਅਸੀਂ ਬੀਜੇਪੀ ਦੇ ਜਿਹੜੇ ਵੱਡੇ ਆਗੂ ਆ ਜਿਨ੍ਹਾਂ ਨੇ ਸਾਨੂੰ ਹੈਰਾਨ ਕੀਤਾ ਹੋਇਆ ਵੀ ਉਹਨਾਂ ਦਾ ਜਵਾਬ ਹੈ ਉਹ ਕਿਸ ਤਰ੍ਹਾਂ ਕਿਵੇਂ ਦੇਣਾ, ਉਹਦਾ ਢੰਗ ਕੀ ਹੋਵੇ, ਉਹਦਾ ਤਰੀਕਾ ਕੀ ਹੋਵੇ। ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਹੈਗਾ ਉਹ ਅਸੀਂ ਜਿਹੜਾ ਰੂਪਰੇਖਾ ਜਿਹੜੀ ਬਗਲੀ ਹੈ ਉਹ ਬਾਈ ਤਰੀਕ ਨੂੰ ਵੱਡੇ ਇਕੱਠ ਦੇ ਉੱਤੇ ਜਿਹੜਾ ਹੈਗਾ ਉਹ ਐਲਾਨ ਕੀਤਾ ਜਾਊਗਾ।
ਠੀਕ ਹੈ, ਸੋ ਸੋ ਜਿਸ ਤਰ੍ਹਾਂ ਬਾਈ ਤਰੀਕ ਨੂੰ ਵੱਡਾ ਇਕੱਠ ਕੀਤਾ ਜਾਣਾ ਹੈ, ਉਸ ਤੋਂ ਪਹਿਲਾਂ ਦੋ ਮੰਗਾਂ ਸਨ, ਉਹ ਨਹੀਂ ਮੰਨੀਆਂ ਗਈਆਂ ਜਾਂ ਮੰਨ ਲਿੱਤੀ ਗਈਆਂ ਨੇ?
ਤੇ ਸ਼ੰਭੂ ਬਾਰੇ ਇੱਥੇ।
ਦੇਖੋ ਜੀ, ਉਹਦੇ ਤੇ ਜਿਹੜੀ ਹਰਿਆਣਾ ਸਰਕਾਰ ਆ ਸਾਡੇ ਆਗੂ ਸਾਹਿਬਾਨਾਂ ਦੇ ਨਾਲ ਕਮਿਟਮੈਂਟ ਕਰਨ ਤੋਂ ਬਾਅਦ ਉਹ ਮੁੱਕਰ ਚੁੱਕੀ ਸੀ, ਜਿਸ ਦਾ ਜਿਹੜਾ ਲਗਾਤਾਰ ਸਾਡਾ ਮੋਰਚਾ ਜਿਹੜਾ ਚੱਲ ਰਿਹਾ ਸੀ। ਹੁਣ ਆਗੂ ਸਾਹਿਬਾਨਾਂ ਨੇ ਜੋ ਕਿ ਮੌਜੂਦਾ ਹਾਲਾਤਾਂ ਨੂੰ ਸਮਝਦੇ ਹੋਏ ਅੰਦੋਲਨ ਦੀ ਰੂਪਰੇਖਾ ਨੂੰ ਬਦਲਣ ਦੇ ਵਾਸਤੇ ਅੱਜ ਜਿਹੜਾ ਚੰਡੀਗੜ੍ਹ ਵਿਖੇ ਪ੍ਰੈਸ ਕਾਨਫਰੰਸ ਕਰਕੇ ਜਾਣਕਾਰੀ ਦੇਣੀ ਸੀ। ਕੁਝ ਹੀ ਸਮੇਂ ਤੱਕ ਇੱਥੇ ਸਾਡੇ ਕੇਐਮਐਮ ਤੇ ਐਸਕੇਐਮ ਗੈਰ ਰਾਜਨੀਤਿਕ ਦੇ ਆਗੂ ਸਾਹਿਬਾਨ ਪਹੁੰਚ ਰਹੇ ਆ। ਜੋ ਵੀ ਅਗਲੀ ਅਪਡੇਟ ਹੋਊਗੀ ਤੁਹਾਡੇ ਨਾਲ ਇੱਥੋਂ ਆਣ ਕੇ ਸਾਂਝੀ ਕੀਤੀ ਜਾਊਗੀ। ਸਾਡਾ ਅੰਦੋਲਨ ਬਾਰਡਰਾਂ ਤੇ ਜਿਉਂ ਦਾ ਤਿਉਂ ਜਾਰੀ ਆ, ਜਾਰੀ ਹੈ ਤੇ ਜਾਰੀ ਰਹੂਗਾ। ਤੇ ਸਾਡੀ ਜਿਹੜੀ ਮੰਗ ਆ ਕਿ ਜਿਹੜੇ ਨਵਨੀਤ ਸਿੰਘ ਜੀ, ਨਵਦੀਪ ਸਿੰਘ ਸਾਡੇ ਵਾਟਰ ਕੈਨਰ ਜੋ ਕਿ ਕਿਸਾਨ ਆਗੂ, ਉਹਨਾਂ ਦੇ ਨਾਲ ਦੋ ਸਾਥੀ ਹਰਿਆਣੇ ਦੇ, ਉਹਨਾਂ ਨੂੰ ਜੇਲ੍ਹਾਂ 'ਚ ਬਿਨਾਂ ਵਜ੍ਹਾ ਤੋਂ ਬੰਦ ਕੀਤਾ ਹੋਇਆ ਮੋਦੀ ਸਰਕਾਰ ਦੇ ਇਸ਼ਾਰੇ ਦੇ ਉੱਤੇ ਹਰਿਆਣਾ ਸਰਕਾਰ ਨੇ। ਸਾਡੀ ਮੰਗ ਆ ਉਹਨਾਂ ਨੂੰ ਬਿਨਾਂ ਸ਼ਰਤ ਰਿਹਾ ਕੀਤਾ ਜਾਵੇ, ਉਹ ਸਾਡੀ ਮੰਗ ਜਾਰੀ ਰਹੂਗੀ। ਪ੍ਰਬੰਧਾਂ ਨੂੰ ਲੈ ਕੇ ਸਾਡੀ ਮੰਗ ਸੀ, ਉਹਦੇ 'ਚ ਕੁਝ ਪ੍ਰਬੰਧ ਕੀਤੇ, ਬਾਕੀ ਰਹਿੰਦਿਆਂ ਤੇ ਵੀ ਗੱਲਬਾਤ ਪ੍ਰਸ਼ਾਸਨ ਨਾਲ ਚੱਲੀ ਆ। ਸੋ ਅਗਲੀ ਅਪਡੇਟ ਸਾਡੇ ਸਰਵਣ ਸਿੰਘ ਜੀ ਪੰਧੇਰ ਤੇ ਦੂਜੇ ਸਾਹਿਬ ਸਾਥੀ ਆਗੂ ਸਾਹਿਬਾਨ ਕੋਈ ਸਮੇਂ ਤੱਕ ਪਹੁੰਚ ਰਹੇ, ਉਹ ਤੁਹਾਡੇ ਨਾਲ ਸਾਂਝੀ ਕਰਨਗੇ।
ਸੋ ਬਾਈ ਤਰੀਕ ਨੂੰ ਇਕੱਠ ਕੀਤਾ ਜਾਣਾ ਹੈ, ਉਹ ਕਾਰਨ ਕੀ ਰਹੇਗਾ ਇਕੱਠ ਦਾ, ਕੀ ਅਗਲੀ ਰਣਨੀਤੀ ਤਿਆਰ ਕੀਤੀ ਜਾਵੇਗੀ?
ਦੇਖੋ ਜੀ, ਸੌ ਦਿਨ ਮੋਰਚੇ ਦੇ ਪੂਰੇ ਹੋਣ ਜਾ ਰਿਹਾ, ਜੋ ਕਿ ਤੇਰਾਂ ਫਰਵਰੀ ਤੋਂ ਮੋਰਚਾ ਬਾਰਡਰਾਂ ਦੇ ਉੱਤੇ ਸ਼ੰਭੂ ਖਨੌਰੀ ਬਾਰਡਰ ਦੇ ਉੱਤੇ ਡੱਬਵਾਲੀ ਤੇ ਚੱਲ ਰਿਹਾ ਵਾ। ਸੋ ਸੌ ਦਿਨ ਪੂਰੇ ਹੋਣ ਜਾ ਰਹੇ ਆ, ਜੋ ਐਲਾਨ ਕੀਤਾ ਸੀ ਦੋਨਾਂ ਫੋਰਮਾਂ ਵੱਲੋਂ ਕਿ ਵੱਡੇ ਲੱਖਾਂ ਦੇ ਇਕੱਠ ਕੀਤੇ ਜਾਣਗੇ, ਉਸ ਐਲਾਨ ਦੇ ਤਹਿਤ ਵੱਡੇ ਲੱਖਾਂ ਦੇ ਇਕੱਠ ਹੋਣਗੇ। ਅਗਲੇ ਜੋ ਨਵੇਂ ਪ੍ਰੋਗਰਾਮ ਆਉਣੇ ਆ, ਉਸ ਇਕੱਠ ਦੇ ਵਿੱਚ ਸਾਰਿਆਂ ਦੀ ਸਹਿਮਤੀ ਦੇ ਨਾਲ ਅਗਲੇ ਐਲਾਨ ਜਿਹੜੇ ਸਾਡੇ ਦੋਨਾਂ ਫੋਰਮਾਂ ਦੇ ਆਗੂ ਸਾਹਿਬਾਨਾਂ ਵੱਲੋਂ ਕੀਤੇ ਜਾਣਗੇ। ਸਰਕਾਰ ਜੇਕਰ ਨਹੀਂ ਸਾਡੇ ਮੰਗਾਂ ਮਸਲਿਆਂ ਵੱਲ ਧਿਆਨ ਦਿੰਦੀ ਤੇ ਆਉਣ ਵਾਲੇ ਸਮੇਂ ਜੋ ਵੀ ਤਿੱਖੇ ਐਲਾਨ ਇਸ ਜਿਹੜੇ ਸੌ ਦਿਨ ਪੂਰੇ ਹੋਣ ਜਾ ਰਹੇ ਆ ਬਾਈ ਤਰੀਕ ਨੂੰ, ਉੱਥੋਂ ਕੀਤੇ ਜਾਣਗੇ ਜੀ।
ਸੋ ਬਿਲਕੁਲ ਸੁਣ ਸਕਦੇ ਹੋ, ਕਿਸਾਨਾਂ ਵੱਲੋਂ ਕਿਹਾ ਜਾ ਰਿਹਾ ਕਿ ਭਾਵੇਂ ਕਿ ਅੱਜ ਇੱਥੋਂ ਧਰਨਾ ਜਿਹੜਾ ਮੁਲਤਵੀ ਕਰ ਦਿੱਤਾ ਗਿਆ, ਪਰ ਮੰਗਾਂ ਉਹਨਾਂ ਦੀਆਂ ਉੱਥੇ ਅੜੀਆਂ ਨੇ ਔਰ ਜਦੋਂ ਤੱਕ ਮੰਗਾਂ ਨਹੀਂ ਮੰਨੀਆਂ ਜਾਂਦੀਆਂ ਉਦੋਂ ਤੱਕ ਇਹਨਾਂ ਦਾ ਸੰਘਰਸ਼ ਇਸੇ ਤਰ੍ਹਾਂ ਜਾਰੀ ਰਹੇਗਾ। ਕੈਮਰਾ ਪਰਸਨ ਮਿਤ ਕੁਮਾਰ ਦੇ ਨਾਲ ਦਇਆ।